ਦੇਖੋ ਜੀ, ਇਹ ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ ਹੈ, ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਅੱਜ ਸਵੇਰ ਦਾਖਾ ਸੀ ਔਰ ਬਰਨਾਲਾ ਸੀ, ਔਰ ਜਿਸ ਪ੍ਰਕਾਰ ਦੇ ਹਾਲਾਤ ਸਨ ਅੱਜ ਤੋਂ 3 ਵਰੇ ਪਹਿਲਾਂ ਬਰਨਾਲੇ ਦੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਸਾਡਾ ਬੂਥ ਲਾਉਣ ਵਾਲਾ ਵਰਕਰ ਬਚੇਗਾ ਕਿ ਨਹੀਂ ਬਚੇਗਾ, ਕਿਉਂਕਿ 70-70 ਹਜ਼ਾਰ ਤੇ ਅਸੀਂ ਇਹ ਹਲਕੇ ਹਾਰ ਚੁੱਕੇ ਸਾਂ। ਲੇਕਿਨ ਮੈਂ ਜਦੋਂ ਦਾ ਜ਼ਿਲ੍ਹਾ ਪ੍ਰਧਾਨ ਕਾਲਾ ਜੀ ਤੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਦੀ ਪੁਰਾਣੀ ਟੀਮ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਬੁਲੰਦ ਕਰਤਾ। ਔਰ ਅੱਜ ਦੀ ਇਸ ਰੈਲੀ ਤੋਂ ਇੰਜ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਮੌਸਮ ਬੜਾ ਚੰਗਾ ਹੈ ਔਰ ਅਸੀਂ ਬਰਨਾਲਾ ਜ਼ਿਲ੍ਹੇ ਦੀਆਂ ਤਿੰਨੋਂ ਦੀਆਂ ਤਿੰਨੋਂ ਸੀਟਾਂ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੇਗੀ। ਔਰ ਮੈਂ ਅੱਜ ਕਾਲਾ ਜੀ ਦਾ ਤੇ ਸਮੁੱਚੀ ਕਾਂਗਰਸ ਦਾ ਬਹੁਤ ਧੰਨਵਾਦੀ ਹਾਂ ਕਿ ਕਮਾਲ ਦਾ ਬੇਮਿਸਾਲ ਇਕੱਠ ਸੀਗਾ ਅੱਜ।
ਨਸ਼ਿਆਂ ਨੂੰ ਲੈ ਕੇ
ਹਲਕਾ ਇੰਚਾਰਜ ਅਕਾਲੀ ਦਲ ਦੀ ਰਵਾਇਤ ਹੈ, ਕਾਂਗਰਸ ਦੀ ਹਲਕਾ ਇੰਚਾਰਜ ਦੀ ਕੋਈ ਰਵਾਇਤ ਨਹੀਂ ਹੈ।
ਨਸ਼ਿਆਂ ਵਿਰੁੱਧ
ਨਾ ਅੱਜ ਤੱਕ ਅਸੀਂ ਹਲਕਾ ਇੰਚਾਰਜ ਨਿਯੁਕਤ ਕੀਤੇ ਹੈ। ਹਾਂ, ਜਿਹੜੇ ਲੋਕ ਇਲੈਕਸ਼ਨ ਲੜ ਲੈਂਦੇ ਹੈ, ਉਹ ਆਟੋਮੈਟਿਕਲੀ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਕੁਝ ਲੋਕ ਹਲਕਾ ਇੰਚਾਰਜ ਬਣਾ ਦਿੰਦੇ।
ਨਸ਼ਾ ਵਿਰੁੱਧ ਜਿਹੜਾ ਹੈਗਾ ਸਰਕਾਰ ਵੱਲੋਂ
ਹਲਕੇ ਸੱਖਣੇ ਨੇ ਜੀ, ਮਤਲਬ ਜੇ ਆਗੂ ਦਿੱਤਾ ਜਾਂਦਾ।
ਇਹ ਤੁਹਾਨੂੰ ਐਵੇਂ ਲੱਗਦਾ ਹੈ, ਹੁਣ ਬਰਨਾਲਾ ਸੱਖਣਾ ਸੀਗਾ ਤੇ ਫਿਰ ਬਰਨਾਲਾ 'ਚ ਕਿਵੇਂ ਜਿੱਤਿਆ ਬੰਦਾ ਕਾਲਾ ਜੀ? ਸੋ ਐਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ। ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਆ। ਹੁਣ ਭਦੌੜ ਦੇ ਵਿੱਚ ਹੋ ਸਕਦਾ ਪੰਜ ਬੰਦੇ ਕੰਮ ਕਰਦੇ ਹੋਣ ਤੇ ਪੰਜਾਂ ਦਾ ਕੰਪੀਟੀਸ਼ਨ ਹੋਵੇ ਕਾਂਗਰਸ ਨੂੰ ਮਜ਼ਬੂਤ ਕਰਨ, ਤੇ ਫਿਰ ਜਿਹੜਾ ਚੰਗਾ ਬੰਦਾ ਹੋਏਗਾ ਉਹਨੂੰ ਟਿਕਟ ਦਿਆਂਗੇ।
ਨਸ਼ਾ ਵਿਰੁੱਧ ਸਰ,
ਨਸ਼ਿਆਂ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਹੋਣਾ ਚਾਹੀਦਾ ਜੀ, ਤੁਸੀਂ
ਨਸ਼ਿਆਂ ਨੂੰ ਲੈ ਕੇ ਮੈਂ ਇਹ ਗੱਲ ਕਹੀ ਹੈ ਕਿ ਆਲਟਰਨੇਟਿਵ ਸਾਨੂੰ ਕੋਈ ਨਾ ਕੋਈ ਕੱਢਣਾ ਪੈਣਾ ਹੈ, ਅਦਰਵਾਈਜ਼ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੋਕੀ ਜਾ ਸਕਦੀ। 8500 ਮੁਕੱਦਮਾ ਦਰਜ ਕਰਤਾ, ਪੰਜਾਬ 'ਚ ਨਸ਼ਾ ਤਿਉਂ ਦਾ ਤਿਉਂ ਹੈ, ਕੀ ਫਾਇਦਾ ਹੋਇਆ? ਸੋ ਨਸ਼ਾ ਨੌਕਰੀ ਦੇਣੀ ਪਏਗੀ ਤੇ ਨਾਲ ਦੀ ਨਾਲ ਇਹਦਾ ਆਲਟਰਨੇਟਿਵ ਕੋਈ ਹੱਲ ਕੱਢਣਾ ਪਏਗਾ।
ਲੁਧਿਆਣਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਲੁਧਿਆਣਾ ਸੀਟ ਬਾਰੇ? ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਸੀਟ ਜਿੱਤੇਗੀ।
ਕੜਬੰਦਾ ਜਿਹੜਾ ਆਉਣਾਗਾ, ਉਹਦੇ ਲਈ ਕਾਫੀ ਰੌਲਾ ਰੱਪਾ ਪੈ
ਮੈਂ ਜਾਣਦਾ ਨਹੀਂ ਕੌਣ ਹੈ।
ਫਿਲੌਰ ਤੋਂ।
ਆਪਾਂ ਜਿਹੜੇ ਅੱਜ ਸੰਵਿਧਾਨ ਬਚਾਓ ਰੈਲੀ ਕਰੀ ਹੈ ਸਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਨੇ, ਠੀਕ ਹੈ ਜੀ, ਉਹਦੇ ਖਿਲਾਫ ਕਾਂਗਰਸ ਨੇ ਕੈਂਡੀਡੇਟ ਖੜਾ ਕਰਕੇ ਉਹਨਾਂ ਨੂੰ ਹਰਾਇਆ ਸੀ।
ਤੁਹਾਨੂੰ ਕੀ ਪਤਾ ਹੈ ਇਹ ਗੱਲ?
ਉਹਨਾਂ ਦੇ ਪੀਏ ਸਰ, ਉਹਨਾਂ ਨੂੰ ਪੀਏ ਨੂੰ ਕਾਂਗਰਸ ਨੇ ਖੜਾ ਕੀਤਾ।
ਤੁਹਾਨੂੰ ਪਤਾ ਹੈ?
ਹਾਂਜੀ।
ਤੁਹਾਨੂੰ ਇਹ ਪਤਾ ਹੈ?